ਜੀ, ਕਿੰਨੀ ਉਮਰ ਹੈ ਤੇ ਕੀ ਬੋਲਣਾ ਚਾਹੁੰਦੇ?
ਇਹ ਜੀ ਮੇਰੀ ਮਾਸੀ ਦਾ ਮੁੰਡਾ ਹੀ ਸਕੀ ਦਾ, ਮੇਰਾ ਛੋਟਾ ਭਾਈ ਵਾਂਗੂ ਸੀਗਾ ਜੀ। ਚਲੋ ਭਰਤੀ ਦੇਖ ਰਿਹਾ ਸੀਗਾ। ਆਪਣੇ ਜਿਹੜੀ ਸੜਕਾਂ ਤੇ ਆ ਡੰਗਰ ਅਵਾਰਾ ਫਿਰਦੇ ਨੇਗੇ, ਰੋਜ਼ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਆ।
ਅਵਾਰਾ ਫਿਰਦੇ ਨੇ।
ਥੋੜ੍ਹੇ ਦਿਨ ਪਹਿਲਾਂ ਮੰਡੀ 'ਚ ਕਿਸੇ ਬਜ਼ੁਰਗ ਬੁੜੀ ਦੇ ਮਾਰਿਆ, ਉਹ ਵਿਚਾਰੀ ਉੱਥੇ ਉਹ ਕਰਤੀ। ਇਹਨਾਂ ਦਾ ਕੋਈ ਰੂਲ ਬਣਾਉਣ ਸੜਕਾਂ ਦਾ, ਜਿਵੇਂ ਡੰਗਰ ਸਰਕਾਰ ਨੂੰ ਮਾੜਾ ਜਿਹਾ ਆਪਾਂ ਉਹ ਕਰਦੇ ਬੇਨਤੀ ਵੀ ਜਿਵੇਂ ਫਿਰਦੇ ਨੇ, ਇਹਨਾਂ ਦਾ ਕੋਈ ਕਰਨ ਹੱਲ ਸਾਡੇ ਵਾਸਤੇ।
ਸਰਕਾਰ ਨੂੰ ਚਾਹੀਦਾ।
ਹੁਣ ਸਾਡਾ ਮੁੰਡਾ ਤਾਂ ਚਲੋ ਜਿਹੜਾ ਕੁਛ ਹੋਣਾ ਸੀ ਤਾਂ ਹੋ ਗਿਆ, ਗਾਹਾਂ ਬਾਰੇ ਵੀ ਕਿਸੇ ਦਾ ਨੁਕਸਾਨ ਨਾ ਹੋਵੇ।
ਕਿੰਨੀ ਕੁ ਉਮਰ ਸੀ ਬੱਚੇ ਦੀ?
ਮੁੰਡੇ ਦੀ ਉਮਰ 19 ਕੁ ਸਾਲ ਦੀ ਸੀ ਜੀ।
ਹਾਂ ਵੀਰੇ।
ਨੌ ਦਾ
ਜੱਗਾ ਸਿੰਘ ਜੀ।
ਜੱਗਾ ਜੀ, ਕੀ ਹਾਦਸਾ ਵਾਪਰਿਆ? ਕਿੰਨੇ ਸਾਲਾਂ ਦਾ ਜੀ ਬੱਚਾ, ਕੀ ਗੱਲਬਾਤ?
19 ਸਾਲ ਦਾ ਬੇਟਾ ਜੀ। ਇਹ ਜੀ ਮੈਨੂੰ ਤਾਂ ਸਵੇਰੇ ਵੀ 4 ਵਜੇ ਚੱਲਦਾ ਜੀ, ਇੱਥੇ ਕੈਂਪ 'ਚ ਆਉਂਦੇ ਨੇ, ਇਹਨੇ ਐਂਟਰ ਹੋਣਾ ਸੀਗਾ ਫੌਜ ਦੀ ਭਰਤੀ 'ਚ 14 ਤਰੀਕ ਨੂੰ। ਇਹ ਉਰੇ ਉਦੋਂ ਮੋਟਰਸਾਈਕਲ ਤੋਂ ਬਾਅਦ ਮੈਨੂੰ ਤਾਂ ਪਤਾ ਨਹੀਂ ਜੀ, ਘਰੇ ਆ ਕੇ ਨਹਾ ਕੇ ਮੰਮੀ ਤੋਂ ਤਿਆਰ ਹੋ ਕੇ ਕਹਿੰਦਾ ਮੈਨੂੰ ਕਾਲਜ ਜਾਣਾ ਗਾ, ਨਾਲ BA ਚੱਲ ਰਹੀ ਸੀ ਇਹਦੀ ਤੀਜੇ ਸਾਲ ਚੌਥੇ ਸਾਲ ਦੀ। ਬਸ ਇਹ ਤਾਂ ਮੋਟਰਸਾਈਕਲ ਲੈ ਕੇ ਆਇਆ ਜੀ, ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ ਉਰੇ ਵੀ ਕੀ ਹਾਦਸਾ ਭਾਣਾ ਵਰਤਿਆ, ਮੈਨੂੰ ਤਾਂ ਹੁਣ ਪਤਾ ਲੱਗਿਆ ਸੀਗਾ ਜੀ। ਸ਼ਾਮ ਬੱਚੇ ਦੀ ਡੈਥ ਹੋ ਗਈ ਜੀ।
ਡੈਥ ਹੋ ਗਈ ਬੱਚੇ ਦੀ? ਕਿੰਨੇ ਬੱਚੇ ਨੇ ਤੁਹਾਡੇ?
ਦੋ ਬੱਚੇ ਨੇ ਜੀ, ਇੱਕ ਵੱਡਾ ਮੁੰਡਾ ਜੀ, ਇਹ ਵੱਡਾ, ਇਹ ਛੋਟਾ ਸੀਗਾ ਜੀ, 19 ਸਾਲ
ਹੁਣ ਤਾਂ ਬਸ
ਕੀ
19।
ਵੱਡੀ ਹੋ ਗਿਆ, ਉਹਦੀ
ਮੰਗ ਕਰਦੇ ਹੋ ਕਰਕੇ ਹਰ ਰੋਜ਼ ਅਜਿਹੀ ਹਾਦਸੇ ਵਾਪਰਦੇ ਰਹਿੰਦੇ ਨੇ?
ਹਾਦਸੇ ਦਾ ਇਹੀ ਬਾਪ ਮੰਗ ਕਰਦੇ ਹਾਂ ਵੀ ਜੇ ਦੂਰ ਹੋਣਾ ਚਾਹੀਦਾ ਸੜਕਾਂ ਤੋਂ ਜੀ, ਇਹ ਕੰਮ ਹੋਇਆ ਅੱਖੀਂ ਵੀ ਦੇਖਿਆ ਨਹੀਂ ਹੈਗਾ ਆਪਾਂ ਤਾਂ, ਮੈਂ ਅੱਖੀਂ ਦੇਖਿਆ ਹੋਵਾ ਫਿਰ ਆਪਾਂ ਕੁਛ ਕਹਿ ਵੀ ਦਈਏ ਕਿਉਂਕਿ ਨਾ ਜੀ।
ਕਿ ਨਾਲੇ ਕਹਿੰਦੇ ਵੀ
ਅਵਾਰਾ ਪਸ਼ੂ ਬਹੁਤ ਫਿਰਦੇ ਨੇ।
ਹਾਂ,
ਡੰਗਰਾਂ ਨੇ ਮਾਰਿਆ।
ਐਸੇ ਨਹੀਂ ਹੋਇਆ, ਐਸੇ ਨਹੀਂ ਹੋਇਆ ਬਈ,
ਹਾਂਜੀ ਹਾਂ, 12 ਇਕੱਠੇ ਲੜ ਰਹੇ ਸੀ।
ਡੰਗਰਾਂ ਨਹੀਂ ਹੋਇਆ ਜੀ ਕੰਮ ਇਹ।
ਦੋ ਢੱਠੇ ਲੜਦੇ
ਇੱਕ ਮਿੰਟ।
ਦੋ ਦੋ ਢੱਠੇ ਇਹ ਕਹਿੰਦੇ ਕਹਿੰਦੇ ਵੀ ਲੜ ਰਹੇ ਸੀਗੇ, ਇਹ ਬਸ ਫਾਟਕਾਂ ਦੇ ਜਮਾਂ ਵਿੱਚ ਆ ਕੇ ਹੋਇਆ ਜੀ, ਉਹ ਤਾਂ ਹੰਪ ਵੀ ਵੱਡੇ ਵੱਡੇ ਨੇ ਜੀ।
ਸੀਗੇ, ਲਵੋਂ ਦੀ ਮੋਟਰਸਾਈਕਲ ਲੈ ਕੇ ਲੰਘਦਾ ਸੀਗਾ।
ਉੱਥੇ ਹੰਪ ਵੀ।